ਅੱਜ ਸਮਾਣਾ ਦੇ ਐਸਡੀਐਮ ਰੀਚਾ ਗੋਇਲ ਵੱਲੋਂ ਵੱਖ-ਵੱਖ ਏਜੰਸੀਆਂ, ਠੇਕੇਦਾਰ, ਟਰਾਂਸਪੋਰਟਰਾਂ ਤੇ ਆੜ੍ਹਤੀਆਂ ਐਸੋਸੀਏਸ਼ਨਾਂ ਦੇ ਪ੍ਰਧਾਨਾਂ ਨਾਲ ਇੱਕ ਮੀਟਿੰਗ ਕੀਤੀ ਗਈ ਤੇ ਕਿਹਾ ਗਿਆ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਮੰਡੀਆਂ ਵਿੱਚ ਦਿੱਕਤ ਨਾ ਆਵੇ। ਇਸ ਮੀਟਿੰਗ ਵਿੱਚ ਅਸ਼ਵਨੀ ਕੁਮਾਰ ਮਹਿਤਾ, ਸੈਕਟਰੀ ਹਰਪ੍ਰੀਤ ਸਿੰਘ ਮੋਤੀ, ਡੀਐਸਐਫਓ ਇੰਸਪੈਕਟਰ ਬਲਤੇਜ ਸਿੰਘ ਅਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸੰਜੂ ਕਕਰਾਲਾ ਨੇ ਵੀ ਮੰਡੀਆਂ 'ਚ ਇੰਤਜ਼ਾਮ ਕਰ ਲੈਣ ਦੀ ਗੱਲ ਕਹੀ। ਉਹਨਾਂ ਕਿਹਾ ਕਿ ਕਿਸੇ ਵੀ ਤਰ੍ਹਾਂ ਕਿਸਾਨਾਂ ਨੂੰ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ ਤੇ ਖਰੀਦੀ ਕਣਕ ਦੀ ਤੁਰੰਤ ਲਿਫਟਿੰਗ ਕਰਵਾਈ ਜਾਏਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਇਹ ਖਰੀਦ ਕੇਂਦਰ ਬਣਿਆ ਜੀ ਸਮਾਣੇ ਅੰਦਰ। ਇੱਕ ਆਪਣਾ ਮੇਨ ਹੈਗਾ, ਮੇਨ ਮੰਡੀ ਹੈਗੀ ਤੇ ਸਾਡੇ ਪ੍ਰਬੰਧ ਪੂਰੇ ਹੈਗੇ ਜੀ। ਮੇਰੀ ਆਪਣਾ ਜ਼ਿਮੀਂਦਾਰ ਭਰਾਵਾਂ ਨੂੰ ਅਪੀਲ ਆ ਵੀ ਉਹ ਜਿਹੜੀ ਆਪਣੀ ਫਸਲ ਆ, ਉਹ ਸੁੱਕੀ ਹੀ ਲੈ ਕੇ ਮੰਡੀ ਜਾਣ ਤਾਂ ਕਿ ਉਹਨਾਂ ਨੂੰ ਪੂਰੇ ਖੱਜਲ ਖੁਆਰ ਦਾ ਸਾਹਮਣਾ ਨਾ ਕਰਨਾ ਪਵੇ।
ਕਿੰਨੇ ਮੁਲਾਜ਼ਮ ਤੈਨਾਤ ਹੋਣੇ ਅਬਾਊਟ ਇਹਦੇ ਵਿੱਚ? ਕੋਈ ਚੌਕੀਦਾਰ ਵਗੈਰਾ ਰਾਤ ਨੂੰ ਸਿਕਿਉਰਿਟੀ?
ਚੌਕੀਦਾਰ ਵੀ ਹੈਗੇ ਤੈਨਾਤ ਕਰਤੇ ਜੀ ਤੇ ਲੈਬੋਰਟਰੀ ਕੋਲ ਵੀ ਬੰਦੇ ਤੈਨਾਤ ਕਰਤੇ। ਮੰਡੀ 'ਚ ਬੰਦੇ ਮਤਲਬ 8-10 ਬੰਦੇ ਅਸੀਂ ਤੈਨਾਤ ਕਰੇ ਹੋਏ ਆ, ਜਿਸ 'ਚ ਇੱਕ ਸੁਪਰਵਾਈਜ਼ਰ, ਦੋ ਸੁਪਰਵਾਈਜ਼ਰ ਲਾਏ ਹੋਏ ਆ ਜੀ, 6 ਆਕਸ਼ਨ ਕਾਊਂਟਰ ਲਾਏ ਹੋਏ ਆ ਮੰਡੀ ਦਾ ਪ੍ਰਬੰਧ ਕਰਨ ਵਾਸਤੇ।
ਜਿਹੜੇ ਪਿੰਡਾਂ ਦੇ ਖਰੀਦ ਕੇਂਦਰ ਹੈ, ਉਹਨਾਂ ਦੀ ਸਾਫ਼ ਸਫਾਈ ਕੰਪਲੀਟ ਹੋ ਚੁੱਕੀ?
ਉਹ ਸਾਰੀ ਮੰਡੀ ਦੀ ਕੰਪਲੀਟ ਹੋ ਚੁੱਕੀ ਹੈ ਜੀ। ਲੈਬੋਰਟਰੀ ਬਲਾਕ ਬਣ ਗਏ, ਇੱਥੇ ਪਾਣੀ ਪੀਣ ਦਾ ਪ੍ਰਬੰਧ ਹੋ ਗਿਆ ਚੁੱਕਿਆ ਤੇ ਸਫਾਈ ਦਾ ਇੰਤਜ਼ਾਮ ਹੋ ਚੁੱਕਿਆ।
ਠੀਕ ਹੈ ਸਰ।
ਜਿਹੜਾ ਹੁਣ ਵੀਟ ਪ੍ਰੋਕਿਉਰਮੈਂਟ ਸੀਜ਼ਨ ਸਟਾਰਟ ਹੋਇਆ, ਇਸ ਰਿਗਾਰਡਿੰਗ ਅਸੀਂ ਅੱਜ ਜਿਹੜੀ ਮੀਟਿੰਗ ਰੱਖੀ ਹੈ, ਸਾਰੀ ਫੂਡ ਗ੍ਰੇਨ ਏਜੰਸੀਜ਼ ਬੁਲਾਈਆਂ ਨੇ, ਮਾਰਕੀਟ ਕਮੇਟੀ 'ਚੋਂ ਬੈਠੇ ਨੇ, ਆਪਣਾ ਜਿਹਨਾਂ ਕੋਲ ਟਰਾਂਸਪੋਰਟ ਦਾ ਠੇਕਾ ਦਿੱਤਾ ਉਹ ਬੈਠੇ ਨੇ, ਪੱਲੇਦਾਰ ਯੂਨੀਅਨ ਤੋਂ ਆਏ ਨੇ ਤੇ ਸਾਰੀ ਏਜੰਸੀਜ਼ ਤੇ ਆੜ੍ਹਤੀ ਐਸੋਸੀਏਸ਼ਨ ਤੋਂ ਆਏ ਨੇ। ਤਾਂ ਅੱਜ ਅਸੀਂ ਬੇਸਿਕਲੀ ਜਿਹੜੇ ਮੰਡੀ ਦੇ ਪ੍ਰਬੰਧ ਨੇ ਉਹਨਾਂ ਬਾਰੇ ਡਿਸਕਸ ਕਰ ਰਹੇ, ਉਹ ਚੈੱਕ ਕੀਤੇ ਨੇ ਤੇ ਏਜੰਸੀਜ਼ ਦੀ ਕੀ ਅੱਗੇ ਤਿਆਰੀ ਹੋ ਚੁੱਕੀ ਹੈ ਉਹ ਡਿਸਕਸ ਕੀਤਾ ਹੈ ਤੇ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਰਹਿੰਦੀਆਂ ਫਰੀਕੁਐਂਟ ਜਾਂ ਪਿਛਲੇ ਸਾਲ ਆਈਆਂ ਸੀ, ਇਸ ਸਾਲ ਉਹ ਨਾ ਆਉਣ, ਉਹਨਾਂ ਨੂੰ ਨਜਿੱਠਣ ਲਈ ਆਪਾਂ ਕੀ ਪਹਿਲਾਂ ਹੀ ਐਡਵਾਂਸ 'ਚ ਤਿਆਰੀਆਂ ਕਰਨੀਆਂ, ਉਹ ਸਾਰੇ ਸਾਡੇ ਏਜੰਡਾ ਪੁਆਇੰਟਸ ਡਿਸਕਸ ਹੋਏ ਨੇ। ਤੇ ਜਿੰਨੀਆਂ ਵੀ ਆਪਣੇ ਆੜ੍ਹਤੀਆਂ ਨੂੰ ਪ੍ਰੋਬਲਮ ਆ ਰਹੀਆਂ ਉਹ ਸਾਨੇ ਨੋਟ ਕੀਤੀਆਂ ਨੇ। ਜਿਹੜੇ ਕੋਈ ਉੱਪਰ ਪ੍ਰਬੰਧ ਕਰਵਾਉਣ ਵਾਲੇ ਨੇ ਉਹ ਅਸੀਂ ਉੱਪਰ ਸੀਨੀਅਰ ਨਾਲ ਗੱਲ ਕਰਕੇ ਉਹ ਵੀ ਅਰੇਂਜਮੈਂਟ ਕਰਾਉਣੇ ਆ, ਜਿਵੇਂ ਕਿ ਇੱਥੇ ਥੋੜ੍ਹੀ ਮੰਡੀ ਜਗ੍ਹਾ ਛੋਟੀ ਆਪਣੀ, ਤਾਂ ਉਹਦੇ ਲਈ ਕੋਈ ਐਡੀਸ਼ਨਲ ਯਾਰਡਸ ਅਰੇਂਜ ਕਰਾਉਣੇ, ਉਸ ਸੰਬੰਧੀ ਸਾਨੇ ਉੱਪਰ ਚਿੱਠੀ ਭੇਜ ਦਿੱਤੀ ਹੈ, ਤਾਂ ਉਹ ਐਲੋਕੇਟ ਕਰਵਾਉਣੇ ਨੇ। ਤਾਂ ਬਸ ਇਸੇ ਤਰ੍ਹਾਂ ਹੈ ਕਿ ਤਾਂ ਕਿ ਕੋਈ ਕਿਸਾਨ ਦੀ ਫਸਲ ਖਰਾਬ ਨਾ ਹੋਵੇ, ਉਹਦੀ ਟਾਈਮ ਸਿਰ ਪਰਚੇਜ਼ ਹੋਵੇ, ਲਿਫਟਿੰਗ ਹੋਵੇ ਤੇ ਕੋਈ ਟਰਾਂਸਪੋਰਟ ਦੀ ਦਿੱਕਤ ਨਾ ਆਵੇ। ਇਹ ਸਾਰਾ ਅੱਜ ਅਸੀਂ ਸਭ ਨੂੰ ਹਦਾਇਤਾਂ ਦਿੱਤੀਆਂ ਨੇ ਜ਼ਰੂਰ।
ਠੀਕ ਹੈ।
ਜੀ, ਸਾਰੇ ਆੜ੍ਹਤੀਆਂ ਨੂੰ ਹਦਾਇਤ ਕੀਤੀ ਗਈ ਹੈ ਵੀ ਆਪਣੀ ਕਿਸਾਨਾਂ ਦੀ ਜਿਹੜੀ ਫਸਲ ਆ ਰਹੀ ਹੈ, ਉਹਦੇ ਵਾਸਤੇ ਤਰਪਾਲਾਂ, ਕਰੇਟ ਔਰ ਸਫਾਈ ਪੂਰੀ ਹੋਣੀ ਚਾਹੀਦੀ ਹੈ। ਔਰ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਵੀ ਤੁਸੀਂ ਸੁੱਕੀ ਕਣਕ ਮੰਡੀਆਂ ਵਿੱਚ ਲੈ ਕੇ ਆਓ ਤਾਂ ਕਿ ਰਾਤ ਨਾ ਲੱਗੇ, ਨਾਲੇ ਸਫਾਈ ਹੋ ਕੇ ਇਹਨਾਂ ਨੂੰ ਬੋਰੀਆਂ ਵਿੱਚ ਪਾਇਆ ਜਾ ਸਕੇ।
ਕੁਝ ਢੇਰੀਆਂ ਅੱਜ ਮੰਨ ਲਓ ਹੋ ਜਾਏਗੀ ਸਰਕਾਰੀ ਸ਼ੁਰੂ ਜਾਂ ਕੱਲ੍ਹ ਨੂੰ ਹੋ ਰਹੀ ਹੈ?
ਕੱਲ੍ਹ ਨੂੰ ਹੋਏਗੀ ਜੀ।
ਕੱਲ੍ਹ ਨੂੰ।
ਕੱਲ੍ਹ ਨੂੰ।